ਪਿਆਰੇ ਬੱਚਿਓ, ਨਮਸਕਾਰ। ਬੱਚਿਓ, ਅੱਜ ਅਸੀਂ ਆਪਣੀ ਜਮਾਤ ਚੌਥੀ ਦਾ ਪਾਠ 12 ਪੁਸਤਕਾਲਾ ਕਰਨ ਜਾ ਰਹੇ ਹਾਂ। ਬੱਚਿਓ, ਪੁਸਤਕਾਲੇ ਸਿਰਲੇਖ ਦਾ ਮਤਲਬ ਹੈ ਲਾਇਬ੍ਰੇਰੀ। ਅਸੀਂ ਆਪਣੇ ਸਕੂਲ ਵਿੱਚ ਹਮੇਸ਼ਾ ਪੁਸਤਕਾਲਾ ਵੇਖਦੇ ਹਾਂ ਤੇ ਇਸ ਪੁਸਤਕਾਲੇ ਵਿੱਚ ਕਈ ਮਹੱਤਵਪੂਰਨ ਚੀਜ਼ਾਂ ਜਿਹੜੀਆਂ ਹਨ, ਧਿਆਨ ਵਿੱਚ ਰੱਖਣ ਯੋਗ ਹਨ। ਤਾਂ ਇਸ ਪਾਠ ਦੇ ਵਿੱਚ ਜਿਹੜੇ ਹੈ ਉਹ ਪੁਸਤਕਾਲੇ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਗੱਲਾਂ ਦਰਸਾਈਆਂ ਗਈਆਂ ਹਨ। ਆਓ ਇਸ ਪਾਠ ਨੂੰ ਪੜ੍ਹਦੇ ਹਾਂ ਤੇ ਪੁਸਤਕਾਲੇ ਬਾਰੇ ਮਹੱਤਵਪੂਰਨ ਜਿਹੜੀਆਂ ਚੀਜ਼ਾਂ ਜਾਣਦੇ ਹਾਂ। ਬੱਚਿਓ, ਸਕੂਲ ਵਿੱਚ ਜਿਹੜਾ ਹੈ, ਇਸ ਸਕੂਲ ਦਾ ਪੁਸਤਕਾਲਾ ਹੈ। ਇੱਥੇ ਬੱਚੇ ਕਿਤਾਬਾਂ ਲੈ ਸਕਦੇ ਹਨ। ਤੁਸੀਂ ਪੁੱਛੋਗੇ ਕਿ ਕੀ ਲੋੜ ਹੈ, ਕਿਤਾਬਾਂ ਤਾਂ ਬੱਚੇ ਆਪ ਖਰੀਦ ਸਕਦੇ ਹਨ। ਤਾਂ ਲਓ ਸੁਣੋ ਬੱਚੋ, ਕਿ ਪੁਸਤਕਾਲੇ ਦੀ ਜ਼ਰੂਰਤ ਕਿਉਂ ਪੈਂਦੀ ਹੈ। ਇਸ ਪੈਰੇ ਵਿੱਚ ਦੱਸਿਆ ਗਿਆ ਹੈ ਕਿ ਕਿਤਾਬਾਂ ਬਹੁਤ ਤਰ੍ਹਾਂ ਦੀਆਂ ਹੁੰਦੀਆਂ ਹਨ। ਸਾਰੀ ਕਿਤਾਬਾਂ ਇੱਕ ਆਮ ਆਦਮੀ ਨਹੀਂ ਖਰੀਦ ਸਕਦਾ, ਕਿਉਂਕਿ ਇੱਕ ਬਹੁਤ ਮਹਿੰਗੀਆਂ ਹੁੰਦੀਆਂ ਹਨ। ਪਰ ਸਾਡੀ ਉਮਰ ਵਿੱਚ ਜਦੋਂ ਅਸੀਂ ਸਕੂਲਾਂ ਦੀ ਕਿਤਾਬਾਂ ਪੜ੍ਹ ਰਹੇ ਹੁੰਦੇ ਹਾਂ, ਤਾਂ ਸਾਡੀ ਉਮਰ ਦੇ ਹਿਸਾਬ ਨਾਲ ਸਾਨੂੰ ਹੋਰ ਕਿਤਾਬਾਂ ਵੀ ਪੜ੍ਹਨੀਆਂ ਬਹੁਤ ਜ਼ਰੂਰੀ ਹਨ, ਜਿਸ ਕਾਰਨ ਸਾਨੂੰ ਪੁਸਤਕਾਲੇ ਦੀ ਲੋੜ ਪਈ ਅਤੇ ਸਿਆਣੇ ਬਜ਼ੁਰਗਾਂ ਨੇ ਇਸ ਲੋੜ ਨੂੰ ਦੇਖਦੇ ਹੋਏ ਪੁਸਤਕਾਲੇ ਦੀ ਕਾਢ ਕੱਢੀ। ਇਸ ਤੋਂ ਇਲਾਵਾ ਬੱਚਿਓ, ਪੁਸਤਕਾਲਿਆਂ ਵਿੱਚ ਬਹੁਤ ਸਾਰੀਆਂ ਕਿਤਾਬਾਂ ਕਿਸ ਕ੍ਰਮ ਵਿੱਚ ਰੱਖੀਆਂ ਹੁੰਦੀਆਂ ਹਨ? ਇਹ ਅਲਮਾਰੀਆਂ ਵਿੱਚ ਰੱਖੀਆਂ ਹੁੰਦੀਆਂ ਹਨ। ਇਸ ਹਰ ਕਿਤਾਬ 'ਤੇ ਨੰਬਰ ਲਾਇਆ ਜਾਂਦਾ ਹੈ, ਫਿਰ ਹਰ ਕਿਤਾਬ ਦਾ ਕਾਰਡ ਵੀ ਬਣਾਇਆ ਜਾਂਦਾ ਹੈ। ਉਸ ਕਾਰਡ 'ਤੇ ਉਸ ਕਿਤਾਬ ਦਾ ਨੰਬਰ ਤੇ ਅਲਮਾਰੀ ਦਾ ਨੰਬਰ ਲਿਖਿਆ ਹੁੰਦਾ ਹੈ ਤੇ ਇਹ ਕਾਰਡ ਪਹਿਲੇ ਅੱਖਰ ਦੀ ਤਰਤੀਬ ਅਨੁਸਾਰ ਰੱਖੇ ਜਾਂਦੇ ਹਨ। ਕਾਰਡ ਰੱਖਣ ਲਈ ਖਾਸ ਭਾਂਤ ਦੇ ਦਰਾਜ ਵੀ ਬਣਾਏ ਜਾਂਦੇ ਹਨ। ਬੱਚਿਓ, ਪੁਸਤਕਾਲਾ ਜਿਹੜਾ ਹੈ ਉਹ ਕਈ ਤਰ੍ਹਾਂ ਦਾ ਹੁੰਦਾ ਹੈ: ਸਰਕਾਰੀ ਕਮੇਟੀ ਦੀਆਂ, ਯੂਨੀਵਰਸਿਟੀ ਦੀਆਂ, ਜਨਤਾ ਦੀਆਂ, ਸਕੂਲ ਤੇ ਕਾਲਜ ਦੀਆਂ। ਹਰ ਸਕੂਲ ਨੂੰ ਆਪਣੇ ਸਕੂਲ ਵਿੱਚ ਇੱਕ ਚੰਗਾ ਪੁਸਤਕਾਲਾ ਬਣਾਉਣਾ ਪੈਂਦਾ ਹੈ ਤੇ ਇਸ ਵਿੱਚ ਜਿਹੜੀਆਂ ਪੁਸਤਕਾਂ ਰੱਖੀਆਂ ਜਾਂਦੀਆਂ ਹਨ, ਉਹਦਾ ਜਿਹੜੀ ਚੋਣ ਹੈ ਉਹ ਪੰਜਾਬ ਸਿੱਖਿਆ ਵਿਭਾਗ ਕਰਦਾ ਹੈ। ਬੱਚਿਓ, ਜੇਕਰ ਅਸੀਂ ਦੇਖੀਏ ਤੇ ਇਸ ਤਸਵੀਰ ਵਿੱਚ ਦਿੱਤੇ ਹੋਏ ਪੁਸਤਕਾਲੇ ਵਿੱਚ ਕੁੱਲ 10,025 ਕਿਤਾਬਾਂ ਹਨ। ਬਾਲਕ, ਚੰਦਾ ਮਾਮਾ, ਮਾਸਿਕ ਪੱਤਰ ਆਦਿ ਕਈ ਹੋਰ ਅਜਿਹੀਆਂ ਕਿਤਾਬਾਂ ਬੱਚਿਆਂ ਲਈ ਮੰਗਵਾਈਆਂ ਜਾਂਦੀਆਂ ਹਨ। ਮਾਸਿਕ ਪੱਤਰ ਪੜ੍ਹਨ ਲਈ ਖਾਸ ਭਾਂਤ ਦੀਆਂ ਮੇਜ਼ਾਂ ਬਣਾਈਆਂ ਜਾਂਦੀਆਂ ਹਨ। ਬੱਚਿਓ, ਮਾਸਿਕ ਪੱਤਰ ਦਾ ਮਤਲਬ ਹੁੰਦਾ ਹੈ ਹਰ ਮਹੀਨੇ ਨਿਕਲਿਆ ਹੋਇਆ ਅਖਬਾਰ। ਤਾਂ ਬੱਚੇ ਜਿਹੜਾ ਹੈ ਜੇਕਰ ਇਹਨਾਂ ਕਿਤਾਬਾਂ ਨੂੰ ਬੈਠ ਕੇ ਪੁਸਤਕਾਲੇ ਵਿੱਚ ਪੜ੍ਹਦੇ ਹਨ। ਦੈਨਿਕ ਅਖਬਾਰਾਂ ਲਈ ਸਟੈਂਡ ਬਣੇ ਹੁੰਦੇ ਹਨ। ਇਸ ਤੋਂ ਇਲਾਵਾ ਦੋਹਾਂ ਪਾਸੇ ਅਖਬਾਰਾਂ ਖੜ੍ਹੇ ਖੜ੍ਹੇ ਹੋ ਕੇ ਜਿਹੜੇ ਬੱਚੇ ਪੜ੍ਹਦੇ ਹਨ ਤੇ ਜਿਹੜੇ ਦੈਨਿਕ ਅਖਬਾਰਾਂ ਹਰ ਰੋਜ਼ ਬਦਲ ਦਿੱਤੀਆਂ ਜਾਂਦੀਆਂ ਹਨ। ਇਸ ਤੋਂ ਇਲਾਵਾ ਬੱਚੇ ਵੇਲੇ ਫਿਰ ਜਾ ਕੇ ਅਖਬਾਰ ਤੇ ਮਾਸਿਕ ਪੱਤਰ ਪੜ੍ਹਦੇ ਹਨ। ਬੱਚਿਓ, ਸਾਨੂੰ ਮਹੀਨੇ ਵਿੱਚ ਘੱਟੋ ਘੱਟ ਜਿਹੜੀਆਂ ਹੈ ਦੋ ਕਿਤਾਬਾਂ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਹਨ। ਬੱਚਿਓ, ਅੱਗੇ ਇੱਕ ਬੱਚੇ ਦਾ ਵਰਣਨ ਕੀਤਾ ਗਿਆ ਹੈ, ਅਮਨਦੀਪ ਦਾ। ਉਸਨੇ ਆਪਣੇ ਇੰਚਾਰਜ ਨੂੰ ਕਿਤਾਬ ਲੈਣ ਬਾਰੇ ਪੁੱਛਿਆ ਤਾਂ ਉਸਦੇ ਇੰਚਾਰਜ ਨੇ ਕਿਤਾਬ ਲੈਣ ਦੇ ਲਈ ਉਸਨੂੰ ਦੱਸਿਆ ਕਿ ਉਸਨੂੰ ਉਹ ਪਹਿਲਾ ਅੱਖਰ ਵਾਲਾ ਜਿਹੜਾ ਡੱਬਾ ਖਿੱਚ ਲਵੇ ਅਤੇ ਇਸ ਡੱਬੇ ਦੇ ਵਿੱਚ ਪਈਆਂ ਹੋਈਆਂ ਜਿਹੜੀਆਂ ਕਿਤਾਬਾਂ ਨੇ, ਉਹ ਜਿਹੜਾ ਹੈ ਪਿਆ ਹੋਇਆ ਜਿਹੜਾ ਕਾਰਡ ਹਨ, ਉਹ ਆਪਣੀ ਕੱਢ ਲਵੇ ਅਤੇ ਆਪਣੀ ਕਿਤਾਬ ਨਾਲ ਮਿਲਦਾ ਹੋਇਆ ਜਿਹੜਾ ਕਾਰਡ ਹੈ ਉਹ ਕੱਢ ਕੇ ਉਸ 'ਤੇ ਆਪਣਾ ਕਿਤਾਬ ਦਾ ਨੰਬਰ ਤੇ ਅਲਮਾਰੀ ਦਾ ਨੰਬਰ ਚੈੱਕ ਕਰ ਲਵੇ ਅਤੇ ਫਿਰ ਆਪਣੀ ਕਿਤਾਬ ਲੈ ਲਵੇ। ਫਿਰ ਇਸ ਤਰ੍ਹਾਂ ਉਸਨੇ ਕਾਰਡ ਇਸ ਤਰ੍ਹਾਂ ਹੀ ਅਮਨਦੀਪ ਨੇ ਕੀਤਾ ਤੇ ਆਪਣੇ ਦਸਤਖਤ ਜਿਹੜਾ ਹੈ ਰਜਿਸਟਰ ਉੱਤੇ ਕਰ ਦਿੱਤੇ। ਅਗਲੇ ਦਿਨ ਜਿਹੜੀ ਕਿਤਾਬ ਲੈਣਾ ਚਾਹੁੰਦਾ ਸੀ, ਉਹ ਉਸਦਾ ਨਾਂ ਸੀ ਧਰਤੀ ਦਾ ਸਵਰਗ। ਇਹ ਧੱਦੇ ਅੱਖਰ ਤੋਂ ਸ਼ੁਰੂ ਹੋ ਰਿਹਾ ਸੀ ਤੇ ਇਸ ਕਿਤਾਬ ਦਾ ਨੰਬਰ 244 ਸੀ ਅਤੇ ਅਲਮਾਰੀ ਦਾ ਨੰਬਰ 8 ਸੀ।
ਬੱਚਿਓ, ਕਿਤਾਬ ਦਾ ਨੰਬਰ, ਅਲਮਾਰੀ ਦਾ ਨੰਬਰ ਸਭ ਕੁਝ ਉਸਨੇ ਉਸ ਵਿੱਚ ਭਰ ਦਿੱਤਾ ਸੀ। ਚਿੱਟ ਉੱਤੇ ਆਪਣੀ ਆਪਣੀ ਲਿਖ ਕੇ, ਨਾਂ ਲਿਖ ਕੇ ਦਸਤਖਤ ਕਰ ਦਿੱਤੇ ਸਨ। ਫਿਰ ਉਹ ਚਿੱਟ ਭਰ ਕੇ ਪੁਸਤਕਾਲੇ ਦੇ ਇੰਚਾਰਜ ਕੋਲ ਗਿਆ ਤਾਂ ਉਸਨੇ ਚਿੱਟ ਡੱਬੇ ਵਿੱਚ ਪਾ ਕੇ ਪਾ ਦਿੱਤੀ ਤੇ ਨਾਲ ਹੀ ਕਿਹਾ ਕਿ ਉਹ ਕੱਲ੍ਹ ਆ ਕੇ ਕਿਤਾਬ ਲੈ ਲਵੇ। ਇਸ ਤਰ੍ਹਾਂ ਦੂਜੇ ਦਿਨ ਅਮਨਦੀਪ ਗਿਆ ਤੇ ਉਸਨੇ ਰਜਿਸਟਰ ਤੇ ਸਾਈਨ ਕਰਕੇ ਕਿਤਾਬ ਲੈ ਲਈ। ਕਲਰਕ ਨੇ ਵੀ ਅਮਨਦੀਪ ਨੂੰ ਫਿਰ ਚੰਗੀ ਤਰ੍ਹਾਂ ਇਹ ਸਮਝਾਇਆ ਹੈ ਕਿ ਜਿਹੜੀ ਕਿਤਾਬ ਦੇ ਪਿੱਛੇ ਜਿਹੜਾ ਕਾਰਡ ਰੱਖਿਆ ਹੋਇਆ ਹੈ, ਉਸ ਕਾਰਡ ਤੇ ਅੱਜ ਦੀ ਤਰੀਕ ਹੈ ਤੇ ਉਸ ਕਾਰਡ ਤੇ ਉਸ ਤਰੀਕ ਨੂੰ ਕੱਢ ਲਵੇ ਅਤੇ ਜਿਸ ਦਿਨ ਉਹ ਕਿਤਾਬ ਵਾਪਸ ਮੋੜੇਗਾ ਤੇ ਉਸ ਦਿਨ ਜਿਹੜਾ ਹੈ ਇਹ ਕਾਰਡ ਵੀ ਵਾਪਸ ਨਾਲ ਹੀ ਕਰ ਦੇਵੇ ਅਤੇ ਨਾਲ ਦੇ ਨਾਲ ਹੀ ਉਹ 15 ਦਿਨਾਂ ਦੇ ਅੰਦਰ ਕਿਤਾਬ ਜਿਹੜੀ ਹੈ ਉਹ ਵਾਪਸ ਕਰ ਦੇਵੇ। ਤਾਂ ਇਸ ਤਰ੍ਹਾਂ ਅਮਨਦੀਪ ਨੇ ਜਿਹੜਾ ਹੈ 15 ਦਿਨਾਂ ਦੇ ਅੰਦਰ ਕਿਤਾਬ ਜਿਹੜਾ ਹੈ ਉਹ ਉਸ ਨੂੰ ਵਾਪਸ ਕਰਨ ਲਈ ਕਿਹਾ ਜਾਂਦਾ ਹੈ। ਬੱਚੋ, ਅਮਨਦੀਪ ਜਿਹੜਾ ਹੈ ਉਹ ਪੁਸਤਕਾਲੇ ਵਿੱਚ ਜਿਹੜਾ ਹੈ ਉਸਨੂੰ ਬਹੁਤ ਜ਼ਿਆਦਾ ਪਿਆਰ ਹੋ ਗਿਆ ਹੌਲੀ ਹੌਲੀ ਅਤੇ ਉਹ ਰੋਜ਼ ਜਾਣ ਲੱਗਾ ਅਤੇ ਉਸ ਪੁਸਤਕਾਲੇ ਵਿੱਚ ਉਸਨੇ ਉਹ ਬੈਠ ਕੇ ਕਿਤਾਬਾਂ ਪੜ੍ਹਦਾ, ਮਾਸਿਕ ਪੱਤਰ ਪੜ੍ਹਦਾ ਅਤੇ ਕੁਝ ਕਿਤਾਬਾਂ ਘਰ ਵੀ ਲੈ ਜਾਂਦਾ। ਉਸਦੇ ਘਰ ਦੇ ਮੈਂਬਰ ਵੀ ਇਸ ਕਿਤਾਬਾਂ ਨੂੰ ਪੜ੍ਹਦੇ। ਤਾਂ ਇਸ ਤਰ੍ਹਾਂ ਸਭ ਜਿਹੜੇ ਸਨ, ਜਿਹੜੇ ਉਸਦੇ ਘਰ ਦੇ ਮੈਂਬਰ ਹਨ, ਅੰਤ ਵਿੱਚ ਪੁਸਤਕਾਲੇ ਦੀ ਕਾਢ ਕੱਢਣ ਵਾਲੇ ਲੋਕਾਂ ਨੂੰ ਜਿਹੜਾ ਹੈ ਅਸੀਸਾਂ ਦਿੰਦੇ ਹਨ। ਤਾਂ ਬੱਚੋ, ਇਸ ਪਾਠ ਦੇ ਵਿੱਚ ਪੁਸਤਕਾਲੇ ਅਤੇ ਪੁਸਤਕਾਲੇ ਦੀਆਂ ਵਿਵਸਥਾਵਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ ਤੇ ਤੁਸੀਂ ਬੱਚੋ ਇਸ ਪਾਠ ਨੂੰ ਚੰਗੀ ਤਰ੍ਹਾਂ ਪੜ੍ਹਨਾ ਹੈ ਤੇ ਇਸ ਪਾਠ ਨਾਲ ਸੰਬੰਧਿਤ ਅਭਿਆਸ ਆਪਣੀ ਪੁਸਤਕਾਂ ਤੇ ਕਰਨਾ ਹੈ। ਧੰਨਵਾਦ।